ਪ੍ਰਧਾਨ ਮੰਤਰੀ Narinder Modi 27 ਜੁਲਾਈ ਨੂੰ Ludhiana ਦੇ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਦਾ ਵਰਚੁਅਲ ਤਰੀਕੇ ਨਾਲ ਉਦਘਾਟਨ ਕਰਨਗੇ। ਇਸ ਸਬੰਧੀ ਐਲਾਨ ਕੈਬਨਿਟ ਮੰਤਰੀ Sanjeev Arora ਵੱਲੋਂ Ludhiana ਵਿਖੇ ਕੀਤਾ ਗਿਆ। Sanjeev Arora ਵੱਖ-ਵੱਖ ਵਿਭਾਗਾਂ ਦੇ ਅਫਸਰਾਂ ਨਾਲ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ। ਇਸ ਮੌਕੇ ਉਹਨਾਂ ਨੇ ਸ਼ਹਿਰ ਦੇ ਵਿਕਾਸ ਨਾਲ ਜੁੜੇ ਵੱਖ-ਵੱਖ ਮੁੱਦਿਆਂ ਤੇ ਵੀ ਜਾਣਕਾਰੀ ਦਿੱਤੀ।
ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ ਏਅਰਪੋਰਟ ਅਥਾਰਟੀ ਆਫ ਇੰਡੀਆ, ਜਿਹੜਾ ਕਿ ਅਸੀਂ ਵੇਟ ਕਰ ਰਹੇ ਸੀ ਡੇਟ ਲਈ Halwara Airport ਟਰਮੀਨਲ ਦੀ ਇਨੌਗਰੇਸ਼ਨ ਲਈ, ਉਹ ਉਹਨਾਂ ਨੇ ਸਾਨੂੰ 27 ਤਰੀਕ ਅੱਜ ਦੇ ਦਿੱਤੀ ਹੈ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਇਹ ਕਰ ਰਹੇ ਆ, ਕੀ ਨਾਮ, ਇਨੌਗਰੇਸ਼ਨ। ਜੋ ਮੈਨੂੰ ਪਤਾ ਲੱਗਿਆ, ਹਲੇ ਤੱਕ ਆਨਲਾਈਨ ਕਰਨਗੇ ਇਨੌਗਰੇਸ਼ਨ ਔਰ ਇਹ ਤਿਆਰੀਆਂ ਚਾਲੂ ਹੋ ਗਈਆਂ Halwara Airport ਤੇ। 27 ਜੁਲਾਈ ਔਰ ਇਹਦੀਆਂ ਤਿਆਰੀਆਂ ਚਾਲੂ ਹੋ ਗਈਆਂ ਏਅਰਪੋਰਟ ਤੇ। ਏਅਰਪੋਰਟ ਅਥਾਰਟੀ ਆਫ ਇੰਡੀਆ ਦੀ ਜਿਹੜੀ ਇੱਥੇ ਆਰਮ ਹੈਗੀ ਆ, ਜਿਹੜੇ ਉਹ ਲਾਇਲ ਹੈਗੀ ਕੰਪਨੀ, ਉਹਨਾਂ ਦੇ ਜਿਹੜੇ ਸੀਈਓ ਹੈ ਉਹ ਵੀ ਉੱਥੇ ਹੈ। ਡੀਸੀ ਸਾਹਿਬ ਵੀ ਕੋਆਰਡੀਨੇਟ ਕਰ ਰਹੇ ਹੈ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਆਰਡੀਨੇਟ ਕਰ ਰਹੀ ਹੈ ਔਰ ਇਹ 27 ਤਰੀਕ ਨੂੰ ਟਰਮੀਨਲ ਇਨੌਗਰੇਟ ਹੋ ਜਾਏਗਾ। ਉਸ ਤੋਂ ਬਾਅਦ ਫਿਰ ਏਅਰ ਇੰਡੀਆ ਸਾਨੂੰ ਡੇਟ ਦੇਗੀ ਵੀ ਕਦੋਂ ਤੋਂ ਫਲਾਈਟ ਚਾਲੂ ਹੋਏਗੀ। ਉਹ ਤੁਹਾਨੂੰ ਫਿਰ ਅਸੀਂ ਇਨ ਦੀ ਮੀਨਵਾਈਲ ਜਿਹੜੀ ਵੀ ਡੇਟ ਆਏਗੀ, ਉਹ ਅਸੀਂ ਤੁਹਾਨੂੰ ਦੱਸ ਦਾਂਗੇ। ਦੂਜੀ ਗੱਲ, ਅੱਜ ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਜੋ ਵੀ ਜ਼ਿਲ੍ਹੇ 'ਚ ਕੰਮ ਚੱਲ ਰਹੇ ਆ, ਉਹਨਾਂ ਦਾ ਰਿਵਿਊ ਲਿੱਤਾ। ਸਭ ਤੋਂ ਪਹਿਲਾਂ ਸੀਪੀ ਸਾਹਿਬ ਆਏ ਸੀ, ਨਾਲ ਟ੍ਰੈਫਿਕ ਪੁਲਿਸ ਦੇ ਆਫੀਸਰ ਆਏ ਸੀ। ਉਹਦੇ ਲਈ ਸ਼ਹਿਰ 'ਚ ਟ੍ਰੈਫਿਕ ਦੀ ਗੱਲ ਹੋਈ। ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਸਕੂਲਾਂ ਵਿੱਚ ਜਦੋਂ ਸਵੇਰੇ ਸਕੂਲ ਲੱਗਦਾ ਔਰ ਛੁੱਟੀ ਵੇਲੇ ਪ੍ਰੋਪਰ ਟ੍ਰੈਫਿਕ ਦਾ ਅਰੇਂਜਮੈਂਟ ਕੀਤਾ ਜਾਵੇ ਤਾਂ ਕਿ ਉੱਥੇ ਟ੍ਰੈਫਿਕ ਜੈਮ ਨਾ ਹੋਣ, ਕਿਉਂਕਿ ਉੱਥੇ ਬਹੁਤ ਹੁੰਦੇ ਆ। ਪਲੱਸ ਜਿਹੜੇ ਪੀਕ ਆਵਰਸ ਹੁੰਦੇ ਆ ਸਵੇਰੇ 9 ਤੋਂ 12 ਵਜੇ ਤੱਕ ਤੇ ਸ਼ਾਮੀ 5 ਤੋਂ ਲੈ ਕੇ 8 ਵਜੇ ਤੱਕ, ਉਦੋਂ ਵੀ ਐਕਸਟਰਾ ਕੇਅਰ ਦਿੱਤੀ ਜਾਏਗੀ ਔਰ ਟ੍ਰੈਫਿਕ ਵਾਲੇ ਹਰ ਜਗ੍ਹਾ ਜਿੱਥੇ ਜਿੱਥੇ ਟ੍ਰੈਫਿਕ ਜੈਮ ਹੁੰਦਾ ਉੱਥੇ ਖੜ੍ਹੇ ਹੋਣਗੇ ਔਰ ਕੋਸ਼ਿਸ਼ ਹੋਏਗੀ ਕਿ ਜਿੰਨਾ ਟ੍ਰੈਫਿਕ ਈਜ਼ ਆਊਟ ਹੋ ਜੇ ਸ਼ਹਿਰ 'ਚ ਅਸੀਂ ਕਰੀਏ। ਮੈਂ ਪਹਿਲਾਂ ਵੀ ਦੱਸ ਚੁੱਕਾ, ਹੁਣ ਦੁਬਾਰਾ ਦੱਸਦਾ, ਜਿਹੜਾ 112 ਨੰਬਰ ਹੈ ਉਹਨੂੰ ਤੁਸੀਂ ਟ੍ਰੈਫਿਕ ਇਸ਼ੂਜ਼ ਲਈ ਵੀ ਸਾਰੀ ਪਬਲਿਕ ਯੂਜ਼ ਕਰ ਸਕਦੀ ਹੈ।
ਸਿਕਿਉਰਿਟੀ ਇਸ਼ੂਜ਼ ਵੀ ਹੋਏ ਆ ਡਿਸਕਸ। ਕੁਝ ਫੋਕਲ ਪੁਆਇੰਟ, ਕੁਝ ਇੰਡਸਟਰੀਲਿਸਟ ਭਰਾਵਾਂ ਦੀ ਸ਼ਿਕਾਇਤ ਸੀ ਕਿ ਉੱਥੇ ਜਿਹੜੇ ਸਾਡੇ ਲੇਬਰ ਵਗੈਰਾ ਉਹਨਾਂ ਨਾਲ ਕੋਈ ਸਨੈਚਿੰਗ ਦੇ ਕੇਸਿਸ ਹੋਏ ਆ, ਉਹ ਵੀ ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ ਐਡੀਸ਼ਨਲ ਪੈਟਰੋਲਿੰਗ ਉੱਥੇ ਕਰਾਂਗੇ। ਉਸ ਤੋਂ ਬਾਅਦ NHAI ਦੇ ਸਾਰੇ ਪ੍ਰੋਜੈਕਟ ਡਿਸਕਸ ਹੋਏ, ਚਾਹੇ ਉਹ Ludhiana ਰੋਪੜ ਹੈ, Ludhiana ਬਠਿੰਡਾ ਹੈ, ਸਦਰਨ ਬਾਈਪਾਸ ਹੈ, ਹੋਰ ਜੋ ਉਹਨਾਂ ਦੇ ਚੱਲ ਰਹੇ ਆ, ਕੋਈ VUP ਨਵੇਂ ਚੱਲ ਰਹੇ ਆ, ਸਾਰੇ ਰਿਵਿਊ ਹੋਏ ਆ। ਜਿੱਥੇ ਜਿੱਥੇ ਕੋਈ ਇਸ਼ੂ ਹੈ ਉਹ ਇਲਾਕੇ ਦੇ SDMs ਨੂੰ ਕਿਹਾ ਗਿਆ ਕਿ ਰਿਜ਼ੋਲਵ ਕਰੋ, ਔਰ ਜਿੱਥੇ ਚੱਲ ਰਹੇ ਆ ਉਹਨਾਂ ਕੋਲੋਂ ਅਪਡੇਟ ਲਿੱਤਾ। ਜਿਹੜੇ ਨਹਿਰ ਦੇ 4 ਪੁਲ ਬਣ ਰਹੇ ਆ, ਉਹ ਅੱਜ 15 ਅਗਸਤ ਦੀ ਡੇਟ ਦੇ ਕੇ ਗਏ 2 ਪੁਲਾਂ ਦੀ, ਔਰ ਬਾਕੀ ਪੁਲ ਉਹ ਕਹਿੰਦੇ ਆ 1 ਸੈਪਟੰਬਰ 'ਚ 1 ਅਕਤੂਬਰ 'ਚ ਚਾਲੂ ਹੋ ਜਾਏਗਾ। I am not happy with their dates. ਮੈਂ ਆਪਣਾ ਡਿਸਪਲੇਅਰ ਵੀ ਸ਼ੋਅ ਕੀਤਾ ਕਿ ਇਹ ਬਹੁਤ ਲੇਟ ਹੋ ਗਏ, ਪਰ ਉਹ ਹੁਣ ਕਹਿੰਦੇ ਆ ਕਿ ਅਸੀਂ ਕੰਟਰੈਕਟਰ ਨੂੰ ਪੈਨਲਟੀ ਲਗਾ ਰਹੇ ਹਾਂ ਆਫਟਰ 31 ਜੁਲਾਈ, ਜਿੰਨਾ ਡਿਲੇ ਹੋਏਗਾ ਉਹਦੇ 'ਤੇ ਉਹਨਾਂ ਨੂੰ ਪੈਨਲਟੀ ਦੇਣੀ ਪਏਗੀ। ਫਿਰ ਕਮਿਸ਼ਨਰ ਸਾਹਿਬ ਬੈਠੇ ਕਾਰਪੋਰੇਸ਼ਨ ਦੇ, ਇਹਨਾਂ ਨਾਲ ਵੀ ਸਾਰੇ ਇਸ਼ੂ ਡਿਸਕਸ ਹੋਏ। ਸਭ ਨਾਲੋਂ ਪਹਿਲਾਂ ਇੱਕ ਸਟ੍ਰੇ ਡੌਗਸ ਲਈ ਅਸੀਂ ਸੈਂਚੁਰੀ ਬਣਾਉਣ ਜਾ ਰਹੇ ਸੀ, ਉਹਦੀ ਵਾਲ ਬਣਨੀ ਸੀ ਪਹਿਲਾਂ ਤਾਂ ਕਿ ਉਹ ਚਾਲੂ ਹੋ ਜੇ। ਸ਼ੈੱਡ ਤਾਂ ਇੱਕ NGO ਬਣਾ ਰਹੇ ਆ, ਡਾਕਟਰ ਸੁਲਭਾ ਜਿੰਦਲ ਦੇਖ ਰਹੀ ਹੈ, ਉਹ ਇਮੀਡੀਏਟਲੀ ਚਾਲੂ ਹੋ ਜਾਏਗਾ। ਵਾਲ ਦਾ ਟੈਂਡਰ ਇਹ ਲਗਾ ਚੁੱਕੇ, 27 ਨੂੰ ਖੁੱਲ੍ਹ ਜਾਏਗਾ, ਉਸ ਤੋਂ ਬਾਅਦ ਬਣ ਜਾਏਗਾ ਅਤੇ ਉਹ ਵੀ ਪ੍ਰੋਸੈਸ ਚਾਲੂ ਹੋ ਜਾਏਗਾ। ਬਾਕੀ ਜਿਹੜੇ ਪੈਂਡਿੰਗ ਕੰਮ ਹੈ, ਜਿਸ ਤਰ੍ਹਾਂ ਇੱਕ ਵਾਟਰ ਲੌਗਿੰਗ ਦਾ ਇਸ਼ੂ ਆਉਂਦਾ ਐਤਕੀ, ਪਤਾ ਨਹੀਂ ਤੁਸੀਂ ਨੋਟ ਕੀਤਾ ਕਿ ਨਹੀਂ, ਮੈਂ ਇਹ ਨਹੀਂ ਕਹਿੰਦਾ ਵਾਟਰ ਲੌਗਿੰਗ ਨਹੀਂ ਹੁੰਦੀ ਜਦੋਂ ਬਾਰਿਸ਼ ਪੈਂਦਾ ਇੱਕਦਮ ਹੁੰਦਾ, ਪਰ ਪਾਣੀ ਦੀ ਨਿਕਾਸੀ ਫਾਸਟ ਹੋ ਰਹੀ ਹੈ। ਉਹਦਾ ਇੱਕੋ ਰੀਜ਼ਨ ਹੈ ਕਿ ਜਿਹੜਾ ਇਹ ਸੁਪਰ ਸਕਸ਼ਨ ਮਸ਼ੀਨਾਂ ਨਾਲ ਸੀਵਰੇਜ ਸਾਫ਼ ਕੀਤੇ ਗਏ ਆ, ਇਹ ਉਹਦਾ ਅਸਰ ਦਿਖਾਈ ਦੇ ਰਿਹਾ ਔਰ ਸਾਨੂੰ ਅੱਗੇ ਤੋਂ ਵੀ ਇਹ ਹੈ ਕਿ ਕਰਾਂਗੇ। ਦੂਜਾ ਮੈਂ ਇਹਨਾਂ ਨੂੰ ਕਿਹਾ ਸਟੱਡੀ ਕਰੋ ਕਿ ਜਿਹੜੀਆਂ ਪਿਟਸ ਹੁੰਦੀਆਂ ਜਿਹਦੇ ਨਾਲ ਕਿ ਬਾਰਿਸ਼ ਦਾ ਪਾਣੀ ਸੋਕ ਹੋ ਜਾਏ, ਉਹ ਕਿੱਥੇ ਕਿੱਥੇ ਲੱਗ ਸਕਦੀਆਂ, ਕੀ ਹੈ, ਉਹ ਪੂਰਾ ਸ਼ਹਿਰ ਦਾ ਸਰਵੇ ਕਰਕੇ ਮੈਨੂੰ ਦੱਸਣਗੇ, ਉਹਦਾ ਬਜਟ ਬਣਾਵਾਂਗੇ, ਉਹ ਵੀ ਜਲਦੀ ਚਾਲੂ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਜਗ੍ਹਾ ਜਗ੍ਹਾ ਤੁਸੀਂ ਦੇਖਿਆ ਹੋਣਾ ਵਾਇਰਸ ਦੀ ਬੜੀ ਪ੍ਰੋਬਲਮ ਹੈ, ਚਾਹੇ ਗਲੀਆਂ 'ਚ ਹੈ, ਚਾਹੇ ਜਦੋਂ ਮੈਂ ਇਲੈਕਸ਼ਨਰਿੰਗ ਕਰ ਰਿਹਾ ਸੀਗਾ ਮੈਂ ਜਗ੍ਹਾ ਜਗ੍ਹਾ ਜਾ ਕੇ ਦੇਖਿਆ, ਹਰ ਜਗ੍ਹਾ ਇਹ ਕੰਪਲੇਂਟ ਹੁੰਦੀ ਸੀਗੀ ਜੀ ਕਿ ਵਾਇਰਸ ਹੈ।
ਉਹਦਾ ਵੀ ਕੋਈ ਮੈਨੂੰ ਅੱਜ PSPCL ਵਾਲੇ ਦੱਸ ਕੇ ਗਏ ਹੈ ਕਿ ਅਕਤੂਬਰ ਵਿੱਚ ਅਸੀਂ ਕੰਮ ਚਾਲੂ ਕਰ ਦਾਂਗੇ ਔਰ ਵਾਇਰਸ ਬੜੀ ਜਲਦੀ ਤੁਹਾਨੂੰ ਨੀਟ ਐਂਡ ਕਲੀਨ ਦਿਖਾਈ ਦੇਣੀਆਂ ਚਾਲੂ ਹੋਣਗੀਆਂ। ਬਾਕੀ ਜਿਹੜੇ ਕੇਬਲ TV ਵਾਲੇ ਹੈ, ਜਿਨ੍ਹਾਂ ਦੀਆਂ ਵਾਇਰਸ ਹੈ ਔਰ ਕੋਈ ਨੈਟਵਰਕਿੰਗ ਕੇਬਲਸ ਹੈ, ਉਹਨਾਂ ਨੂੰ ਵੀ ਬੁਲਾ ਕੇ ਅਸੀਂ ਜਲਦੀ ਹਦਾਇਤਾਂ ਦੇਣੀਆਂ। ਉਹ ਮੈਨੂੰ ਅੱਜ ਹੀ ਪਤਾ ਚੱਲਿਆ ਕਿ ਜਿਹੜੀ ਇਹ ਕੇਬਲ TV 'ਤੇ ਜਿਹੜੀ ਇਹਨਾਂ ਨੂੰ ਪਰਮਿਸ਼ਨਾਂ ਮਿਲਦੀਆਂ, ਉਹ ਹੈ ਵੀ ਮੇਰੇ ਡਿਪਾਰਟਮੈਂਟ 'ਚ, ਇੰਡਸਟਰੀ ਐਂਡ ਕਾਮਰਸ ਵਾਲੇ ਦਿੰਦੇ ਆ। ਉਹ ਮੈਂ ਉਹਨਾਂ ਨੂੰ ਜਲਦੀ ਬੁਲਾ ਕੇ ਆਪਣੇ ਆਫਿਸਰਸ ਨੂੰ ਕਹੂੰਗਾ ਮੀਟਿੰਗ ਕਰਨ ਔਰ ਸਾਰਾ ਇਹ ਸਾਫ਼ ਸੁਥਰੀ ਵਾਇਰਸ ਹੋਣ ਔਰ ਥੱਲੇ ਨਾ ਲਟਕਣ, ਕਿਉਂਕਿ ਬੱਚੇ ਵੀ ਖੇਡਦੇ ਆ ਔਰ ਵੈਸੇ ਵੀ ਸ਼ੈਬੀ ਲੱਗਦੀਆਂ, ਬਹੁਤ ਬੁਰੀਆਂ ਲੱਗਦੀਆਂ। ਇੱਕ ਮੈਨੂੰ ਕਮਿਸ਼ਨਰ ਸਾਹਿਬ ਨੇ ਪ੍ਰੋਮਿਸ ਕੀਤਾ ਕਿ ਫੋਗਿੰਗ ਪਹਿਲਾਂ ਵੀ ਚੱਲ ਰਹੀ ਹੈ, ਹੁਣ ਹੋਰ ਵਧਾਉਣਗੇ ਕਿਉਂਕਿ ਬਾਰਿਸ਼ਾਂ ਪੈ ਰਹੀਆਂ, ਤਾਂ ਕਿ ਡੇਂਗੂ ਦੇ ਕੇਸਿਸ ਘੱਟੋ ਘੱਟ ਹੋਣ।
Indoor stadium.
ਇੱਕ ਸਪੋਰਟਸ ਵਾਲੇ ਵੀ ਮੇਰੇ ਕੋਲ ਆਏ ਸੀਗੇ, ਡਿਸਟ੍ਰਿਕਟ ਸਪੋਰਟਸ ਆਫਿਸਰ ਆਏ ਸੀ, ਹੋਰ ਜਿਹੜੇ ਸਪੋਰਟਸ 'ਚ ਇੰਟਰਸਟ ਲੈਂਦੇ ਆ ਉਹ ਵੀ ਆਏ ਸੀ। ਉਹ ਹੁਣ ਇੱਕ ਤਾਂ ਜਿੰਮ ਲਈ ਇਹਨਾਂ ਨੂੰ ਫੰਡਸ ਦੇ ਦਿੱਤੇ ਗਏ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਔਰ ਉਹ ਜਿੰਮ ਦਾ ਕੰਮ ਚਾਲੂ ਹੋ ਗਿਆ। ਬੜੀ ਜਲਦੀ state of the art gym ਚਾਲੂ ਹੋ ਜਾਏਗਾ ਗੁਰੂ ਨਾਨਕ ਸਟੇਡੀਅਮ ਪ੍ਰੈਮਿਸਿਸ ਵਿੱਚ। ਔਰ ਉੱਥੇ ਇਹਨਾਂ ਦੀ ਕੋਈ ਵਾਸ਼ਰੂਮ ਸਪੋਰਟਸ ਵਾਲਿਆਂ ਦੀ ਪ੍ਰੋਬਲਮ ਸੀ, ਉਹ ਵੀ ਫੰਡਸ ਇਹਨਾਂ ਨੂੰ ਐਲੋਕੇਟ ਕਰ ਦਿੱਤੇ ਗਏ ਆ, ਉਹ ਵੀ ਕੰਮ ਚੱਲ ਰਿਹਾ, ਉਹ ਵੀ ਜਲਦੀ ਹੋ ਜਾਏਗਾ। ਇੱਕ ਇਹਨਾਂ ਨੂੰ ਇਹ ਸੀ ਕਿ ਜਿਹੜਾ ਸਟੇਡੀਅਮ ਹੈ ਉਹ ਥੋੜ੍ਹਾ ਜਿਹਾ ਪੇਂਟ ਪੂੰਟ ਹੋਣ ਵਾਲਾ, ਕਿਉਂਕਿ ਉੱਥੇ ਫੰਕਸ਼ਨ ਹੁੰਦੇ, ਇਨੋਗਰੇਸ਼ਨ ਜਿਹੜੀਆਂ ਸੈਰਮਨੀਜ਼ ਹੁੰਦੀਆਂ, ਪਰੇਡ ਹੁੰਦੀ ਹੈ, ਚੱਲਦੀ ਹੈ। ਉਹ ਵੀ ਕਮਿਸ਼ਨਰ ਸਾਹਿਬ ਨੇ ਮੈਨੂੰ ਅਸ਼ੋਰ ਕਰਤਾ ਕਿ ਜਲਦੀ ਕਰਾ ਦੇਣਗੇ ਔਰ ਉਹ ਵੀ ਥੋੜ੍ਹਾ ਗੁੱਡ ਲੁਕਿੰਗ ਹੋ ਜਾਏਗਾ। ਮੈਨੂੰ ਨਹੀਂ ਪਤਾ 15 ਅਗਸਤ ਦਾ ਐਤਕੀ ਫੰਕਸ਼ਨ ਕਿੱਥੇ, ਉੱਥੇ ਕਰ ਰਹੇ ਜੇ?
ਨਹੀਂ ਸਰ, ਉੱਥੇ ਨਹੀਂ ਕਰਦੇ ਸਰ ਅਸੀਂ।
ਇੱਥੇ ਕਰੋਗੇ ਕਾਲਜ?
ਖਾਲਸਾ
ਚਲੋ ਠੀਕ ਹੈ।
देख लें, अभी डिसाइडेड नहीं है, 3-4।
ਮਤਲਬ ਉੱਥੇ ਕਈ ਵਾਰੀ 15 ਅਗਸਤ ਦਾ ਵੀ ਫੰਕਸ਼ਨ ਹੁੰਦਾ ਤੇ ਚੰਗਾ ਲੱਗਣਾ ਚਾਹੀਦਾ। ਸੋ ਮੈਂ ਕਮਿਸ਼ਨਰ ਸਾਹਿਬ ਨੇ ਕਿਹਾ ਸੀ ਇਹ ਜਲਦੀ ਕੰਮ ਕਰਾ ਦਾਂਗੇ। ਉਸ ਤੋਂ ਇਲਾਵਾ ਵੀ ਸਪੋਰਟਸ ਵਾਲਿਆਂ ਦੀਆਂ ਕੁਝ ਡਿਮਾਂਡ ਸੀ, ਉਹਦੇ 'ਤੇ ਵੀ ਆਰ ਲੁਕਿੰਗ ਔਰ ਮੈਂ ਜੋ ਕੰਸਰਨਡ ਮਿਨਿਸਟਰ ਹੈਗੇ ਜਾਂ ਡਿਪਾਰਟਮੈਂਟ ਆ, ਉਹਨਾਂ ਨਾਲ ਟੇਕ ਅਪ ਕਰਕੇ ਜੋ ਵੱਧ ਤੋਂ ਵੱਧ ਕਰ ਸਕਾਂਗੇ ਅਸੀਂ ਇਹਨਾਂ ਲਈ ਕਰਾਂਗੇ। ਇੱਕ ਇਹਨਾਂ ਨੇ ਮੈਨੂੰ ਦੱਸਿਆ ਕੋਈ ਬਾਸਕਟਬਾਲ ਦਾ ਨੈਸ਼ਨਲ ਲੈਵਲ ਟੂਰਨਾਮੈਂਟ ਵੀ ਹੋ ਰਿਹਾ, ਉਹਦੀ ਤਿਆਰੀ 'ਚ ਲੱਗੇ। ਉਹਦੀ ਤਿਆਰੀ ਲਈ ਵੀ ਜੋ ਇਹਨਾਂ ਨੂੰ ਹੈਲਪ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਚਾਹੀਦੀ, ਉਹ ਅਸੀਂ ਅਸ਼ੋਰ ਕੀਤੀ ਹੈ ਔਰ ਉਹਨਾਂ ਨੂੰ ਮਿਲੇਗੀ।
Ludhiana ਇੰਪਰੂਵਮੈਂਟ ਟਰਸਟ ਨਾਲ ਇਸ਼ੂ ਸੀਗੇ, ਉਹ ਡਿਸਕਸ ਕੀਤੇ। ਇੱਕ ਆ ਜਿਹੜੀ ਬਿਲਡਿੰਗ ਹੈਗੀ ਇੱਥੇ ਰਾਣੀ ਝਾਂਸੀ ਰੋਡ 'ਤੇ, ਉਹ ਵੀ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਪ੍ਰਪੋਜ਼ਲਸ ਬਣਾਓ। ਬਾਕੀ ACA ਸਾਹਿਬ ਬੈਠੇ ਗਲਾਡਾ ਦੇ, ਇਹਨਾਂ ਨੂੰ ਵੀ ਮੈਂ ਕਿਹਾ, ਕਿਉਂਕਿ ਇਹ ਐਕਸਪਰਟ ਹੈ ਇਹਦੇ ਵਿੱਚ, ਇਹ ਵੀ ਇਹਨਾਂ ਨੂੰ ਹੈਲਪ ਕਰਨਗੇ Ludhiana ਇੰਪਰੂਵਮੈਂਟ ਟਰਸਟ ਵਾਲਿਆਂ ਨੂੰ, ਵੀ ਕਿਸ ਤਰੀਕੇ ਨਾਲ ਇਹਨੂੰ ਮੋਨੇਟਾਈਜ਼ ਕੀਤਾ ਜਾਵੇ ਤਾਂ ਕਿ Ludhiana ਇੰਪਰੂਵਮੈਂਟ ਟਰਸਟ ਕੋਲ ਪੈਸੇ ਆਉਣਗੇ, ਉਹ ਡਿਵੈਲਪਮੈਂਟ ਕੰਮਾਂ ਲਈ ਲੱਗਣ। ਉਹਦੇ 'ਤੇ ਵੀ ਅਸੀਂ ਜਲਦੀ ਪਲਾਨ ਬਣਾ ਕੇ ਇਹਨੂੰ ਕੰਸਰਨਡ ਅਥਾਰਟੀਜ਼ ਤੋਂ ਪਰਮਿਸ਼ਨ ਲੈ ਕੇ ਔਰ ਇਹਨੂੰ ਜਲਦੀ ਮਤਲਬ ਆਕਸ਼ਨ ਕਰਾਂਗੇ ਜਾਂ ਕਿਰਾਏ 'ਤੇ ਦੇਵਾਂਗੇ ਜਾਂ ਇੰਡੀਵਿਜੂਅਲ ਸ਼ਾਪਸ ਦੇਵਾਂਗੇ। ਇਹ ਸਿਰਫ ਇੱਕ ਪਲਾਨ ਬਣਾਉਣਾ ਹੈ, ਬਟ ਇਹਨੂੰ ਜਲਦੀ ਕਰ ਦਿੱਤਾ ਜਾਏਗਾ। ਗਲਾਡਾ ਦੇ ਜਿਹੜੇ ਪੈਂਡਿੰਗ ਕੰਮ ਹੈ, ਉਹ ਵੀ ਡਿਸਕਸ ਹੋਏ ਆ। ਜਿਹੜੇ ਗਲਾਡਾ ਦੇ ਪੈਂਡਿੰਗ ਕੰਮ ਹੈ, ਕੁਝ ਰੋਡਸ ਹੈ। ਇੱਕ ਰੋਡ ਤਾਂ ਚਾਲੂ ਕਰਤੀ ਸੀ ਟ੍ਰੈਫਿਕ ਲਈ, ਕਿਉਂਕਿ ਉਦੋਂ ਕੋਡ ਆਫ ਕੰਡਕਟ ਲੱਗਿਆ ਸੀ, ਉਹ ਇਨੋਗ੍ਰੇਸ਼ਨ ਨਹੀਂ ਹੋ ਸਕੀ, ਪਰ ਉਹ ਚਾਲੂ ਹੈ। Inauguration is just a formality now, traffic ਲਈ ਉਹ ਚੱਲ ਰਹੀ ਹੈ। ਹੋਰ ਵੀ ਇਹਨਾਂ ਦੇ ਜਿਹੜੇ ਪ੍ਰੋਜੈਕਟ ਹੈ, ਇੱਕ ਪ੍ਰੋਜੈਕਟ ਸੀਗਾ ਮਿਸਿੰਗ ਲਿੰਕ ਵਾਲਾ, ਉਹਦਾ ਟੈਂਡਰ ਲਗਾਇਆ ਸੀ, ਕਿਉਂਕਿ ਸਿੰਗਲ ਬਿਡਰ ਸੀ ਉਹਦੇ ਵਿੱਚ, ਇਸ ਕਰਕੇ ਦੁਬਾਰਾ ਟੈਂਡਰਿੰਗ ਪ੍ਰੋਸੈਸ ਔਨ ਹੈ, ਜਲਦੀ ਟੈਂਡਰ ਖੁੱਲ੍ਹ ਜਾਏਗਾ। ਇੱਕ ਜਿਹੜੀ ਲਾਡੋਵਾਲ ਬਾਈਪਾਸ ਤਾਂ ਚਲੇ ਜਾਂਦਾ ਉੱਪਰ, ਥੱਲੇ ਇੱਕ ਸੜਕ ਹੈ, ਕੋਈ 7 ਕਿਲੋਮੀਟਰ ਦਾ ਸਟ੍ਰੈਚ ਹੈ, 7 ਕਿਲੋਮੀਟਰ ਦਾ ਹੀ, 7 ਕਿਲੋਮੀਟਰ ਦਾ ਸਟ੍ਰੈਚ ਹੈ, ਉਹ ਵੀ ਇਹਨਾਂ ਨੇ ਪੈਸੇ PWD ਨੂੰ ਹੈਂਡਓਵਰ ਕਰਤੇ ਆ, ਉਹ PWD ਇਨ ਪ੍ਰੋਸੈਸ ਹੈ, ਉਹ ਵੀ ਕੰਮ ਜਲਦੀ ਚਾਲੂ ਹੋ ਜਾਏਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।